ਕਈ ਪਾਰਟੀਆਂ ਤੁਰੀਆਂ ਫਿਰਦੀਆਂ, ਝੂਠ ਬੋਲ ਕੇ, ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਭੰਡ ਕੇ, ਲੜਾਈਆਂ ਕਰਕੇ ਵੋਟਾਂ ਦੀ ਰਾਜਨੀਤੀ ਕਰਦੀਆਂ, ਧਰਮ ਦੇ ਨਾਂ ਤੇ ਵੰਡਦੀਆਂ। ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਵਿਕਾਸ ਦੇ ਨਾਂ ਤੇ ਵੋਟ ਮੰਗਦੀ ਆ, ਜਿਹੜੀ ਗ੍ਰਾਂਟਾਂ ਦੇ ਕੇ ਸ਼ਹਿਰ ਨੂੰ ਤੇ ਸਾਡੇ ਪਿੰਡਾਂ ਨੂੰ ਨਮੂਨੇ ਦਾ ਹਲਕਾ ਬਣਾ ਕੇ ਫੇਰ ਵੋਟਾਂ ਮੰਗਦੀ ਆ। ਤੇ ਸਾਧ ਸੰਗਤ, ਸਭ ਤੋਂ ਵੱਡੀ ਲੋੜ ਹੁੰਦੀ ਆ, ਰੱਬ ਨਾ ਕਰੇ ਜੇ ਕਿਸੇ ਦੇ ਘਰੇ ਕੋਈ ਬਜ਼ੁਰਗ ਬਿਮਾਰ ਹੋ ਜੇ ਤੇ ਉਹਦੇ ਇਲਾਜ ਦੇ ਵੇਲੇ ਜਦੋਂ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਡਾਕਟਰ ਕਹਿ ਦਿੰਦੇ ਆ ਵੀ ਕਰਾਓ ਪਹਿਲਾਂ 50,000 ਰੁਪਏ ਜਮ੍ਹਾਂ ਤੇ ਫਿਰ ਇਲਾਜ ਸ਼ੁਰੂ ਕਰਦੇ। ਜਿਹੜਾ ਗਰੀਬ ਪਰਿਵਾਰ ਆ, ਉਹਦੇ ਲਈ ਬੜੀ ਵੱਡੀ ਉਹ ਬਿਪਤਾ ਬਣ ਜਾਂਦੀ ਆ। ਹੋ ਸਕਦਾ ਉਹਦਾ ਇਲਾਜ ਜਿਹੜਾ ਵਾ ਕੋਈ 10,000, 5,000 ਨਾਲ ਹੀ ਹੋ ਜਾਂਦਾ ਤੇ ਉਹ ਗਰੀਬ ਠੀਕ ਹੋ ਜਾਂਦਾ, ਪਰ ਜਦੋਂ 50,000 ਦਾ ਨਾਂ ਸੁਣਦਾ ਗਰੀਬ ਤੇ ਉਹਨੂੰ ਇਹ ਬਿਪਤਾ ਪੈ ਜਾਂਦੀ ਆ ਵੀ ਹੁਣ ਉਹ 50,000 ਆਉਣਾ ਕਿੱਥੋਂ ਆ। ਉਹ ਇਲਾਜ ਤੋਂ ਪਹਿਲਾਂ ਹੀ ਸੋਚ ਸੋਚ ਕੇ ਅਟੈਕ ਆ ਜਾਂਦਾ ਤੇ ਕਈ ਵਾਰ ਮੌਤ ਹੋ ਜਾਂਦੀ, ਕਈ ਵਾਰ ਪਾਸਾ ਖਲੋ ਜਾਂਦਾ ਤੇ ਆਪਾਂ ਕਹਿ ਦਿੰਦੇ ਆ ਰੱਬ ਦੀ ਕੀਤੀ ਹੋ ਗਈ ਆ। ਉਹ ਭਰਾਵੋ, ਰੱਬ ਦੀ ਕੀਤੀ ਨਹੀਂ, ਉਹ ਪੁਰਾਣੀਆਂ ਸਰਕਾਰਾਂ ਅਕਾਲੀ ਦਲ, ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਬਣਦੇ ਰਹੇ ਆ, ਉਹਨਾਂ ਦੀ ਕੀਤੀ ਹੁੰਦੀ ਰਹੀ ਆ। ਤੇ ਸਾਧ ਸੰਗਤ, ਹੁਣ ਤੁਹਾਡੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋਏ ਤੇ ਹੁਣ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ 10 ਲੱਖ ਰੁਪਏ ਦਾ ਕਾਰਡ, ਜਿਹੜਾ ਕਿ ਲਗਭਗ 50 ਲੱਖ ਪਰਿਵਾਰਾਂ ਦਾ ਜਿਹੜਾ ਬਣੂਗਾ, ਜਿਸ 'ਚ ਹਰ ਪਰਿਵਾਰ ਜਿਹੜਾ ਉਹ ਕਵਰ ਹੋਊ। ਜਿੰਨੀ ਦੀ ਜਿੰਨੀ ਆਬਾਦੀ ਆ, 3.25 ਕਰੋੜ ਦੀ ਆਬਾਦੀ, ਉਹ ਸਾਰੀ ਆਬਾਦੀ ਇਹਦੇ ਵਿੱਚ ਕਵਰ ਹੋਊਗੀ। ਹਰ ਪਰਿਵਾਰ ਦਾ ਹਰ ਜੀ ਉਹ 'ਚ ਕਵਰ ਹੋਊਗਾ। ਤੇ ਸਾਧ ਸੰਗਤ, ਜਦੋਂ ਕਿਸੇ ਦੀ ਜੇਬ 'ਚੋਂ ਕਾਰਡ ਹੋਇਆ ਨਾ, ਪਹਿਲੀ ਤੇ ਗੱਲ ਜਦੋਂ ਬੰਦੇ ਦੀ ਜੇਬ 'ਚ ਇਲਾਜ ਕਰਾਉਣ ਨੂੰ ਪੈਸੇ ਹੋਣ, ਜਦੋਂ ਬੰਦੇ ਕੋਲ ਸਿਸਟਮ ਹੋਵੇ ਇਲਾਜ ਕਰਾਉਣ ਲਈ, ਉਹਨੇ ਬਿਮਾਰ ਹੀ ਨਹੀਂ ਹੋਣਾ। ਤੇ ਦੂਜਾ, ਜੇ ਕਿਤੇ ਬਾਈ ਚਾਂਸ ਕੋਈ ਜੀ ਬਿਮਾਰ ਹੁੰਦਾ ਤੇ ਉਹਦਾ ਜਦੋਂ ਪਤਾ ਵਾ ਵੀ ਮੇਰੀ ਜੇਬ 'ਚ 10 ਲੱਖ ਰੁਪਏ ਦਾ ਕਾਰਡ ਹੈਗਾ, ਤੇ ਉਹਨੇ ਉਸੇ ਵੇਲੇ ਤੰਦਰੁਸਤ ਹੋ ਕੇ ਹਸਪੀਟਲ 'ਚੋਂ ਛੁੱਟੀ ਮਿਲ ਜਾਣੀ ਹੈ। ਉਹ ਕਾਰਡ ਸਾਰੇ ਸਰਕਾਰੀ ਹਸਪੀਟਲ ਕਵਰ ਕਰਨਗੇ, ਨਾਲ 1550 ਤੋਂ ਵੱਧ ਪ੍ਰਾਈਵੇਟ ਹਸਪੀਟਲਾਂ 'ਚ ਵੀ ਉਹ ਕਾਰਡ ਚੱਲੂਗਾ। ਤੇ ਜੇ 1550 ਪ੍ਰਾਈਵੇਟ ਹਸਪੀਟਲ ਆ ਗਏ, ਸਮਝ ਲਓ ਹਰ ਹਲਕੇ ਦੇ 12-13 ਹਸਪੀਟਲ ਪ੍ਰਾਈਵੇਟ ਉਹਨੂੰ ਕਵਰ ਕਰਨਗੇ। ਤੇ ਸਾਧ ਸੰਗਤ, ਉਸੇ ਤਰ੍ਹਾਂ ਹੀ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵੇਲੇ, ਅਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ ਝੂਠ ਬੋਲੇ ਜਾਂਦੇ ਰਹੇ, ਸਾਬਕਾ ਮੁੱਖ ਮੰਤਰੀ ਬੋਲਦੇ ਰਹੇ ਸਟੇਜਾਂ ਤੋਂ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਥਾਂ ਆ ਆਬਾਦੀ ਦੇ ਵਾਲੇ ਜਾਂ ਮੁਸ਼ਤਰਕਾ ਮਾਲਕਾਨਾ, ਉਹ ਲੋਕਾਂ ਦੇ ਨਾਂ ਕਰਾਵਾਂਗੇ, ਪਰ ਨਾ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕੁਝ, ਨਾ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕੁਝ। ਹੁਣ ਉਹ ਜਿਹੜੀ ਪਾਲਿਸੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਥਾਂ ਨੇ, ਉਹਨਾਂ ਦੀਆਂ ਰਜਿਸਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੀ ਸ਼ੁਰੂਆਤ ਵੀ ਤੁਹਾਡੇ ਇੱਥੋਂ ਤਰਨਤਾਰਨ ਤੋਂ ਹੋਈ। ਹੁਣ ਤੱਕ 10,000 ਤੋਂ ਵੱਧ ਰਜਿਸਟਰੀਆਂ ਬਣ ਚੁੱਕੀਆਂ ਘਰਾਂ ਦੀਆਂ। ਜਿਹੜੇ ਘਰ ਰਹਿ ਗਏ ਆ, ਉਹਨਾਂ ਘਰਾਂ ਦੀਆਂ ਰਜਿਸਟਰੀਆਂ ਵੀ ਆਉਣ ਵਾਲੇ ਸਮੇਂ 'ਚ ਬਣ ਜਾਣਗੀਆਂ। ਤੇ ਆਪਾਂ ਵੇਂਹਦੇ ਰਹੇ ਆ, ਪੁਰਾਣੀਆਂ ਸਰਕਾਰਾਂ ਦੇ ਵੇਲੇ ਜਦੋਂ ਸਰਕਾਰ ਬਦਲ ਜਾਣੀ, ਪੰਚਾਇਤ ਬਦਲ ਜਾਣੀ, ਐਮਸੀ ਬਦਲ ਜਾਣਾ, ਤੇ ਜਿਹੜੇ ਬਾਦੀ ਦੇਹ ਵਾਲੇ ਥਾਂ ਆ, ਉਹਨਾਂ ਤੋਂ ਐਮਸੀਆਂ ਤੇ ਸਰਪੰਚਾਂ ਨੇ ਝਗੜੇ ਕਰਾਉਣੇ ਸ਼ੁਰੂ ਕਰ ਦੇਣੇ, ਕਬਜ਼ੇ ਸ਼ੁਰੂ ਕਰਾ ਦੇਣੇ, ਭਰਾ ਨੂੰ ਭਰਾ ਨਾਲ ਲੜਾਉਣਾ, ਗਵਾਂਢੀ ਨੂੰ ਗਵਾਂਢੀ ਨਾਲ ਲੜਾਉਣਾ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਲੜਾਈ ਸਦਾ ਲਈ ਖਤਮ ਕਰ ਦਿੱਤੀ। ਉਹ ਕਿਉਂ ਨਾ ਪੁਰਾਣੀਆਂ ਸਰਕਾਰਾਂ ਨੇ ਰਜਿਸਟਰੀਆਂ ਬਣਾਈਆਂ? ਕਿਉਂਕਿ ਉਹਨਾਂ ਦੀ ਇਹ ਸਕੀਮ ਸੀ ਪੁਰਾਣੀਆਂ ਸਰਕਾਰਾਂ ਦੀ ਵੀ ਜੇ ਰਜਿਸਟਰੀਆਂ ਬਣ ਗਈਆਂ ਤੇ ਇਹਨਾਂ ਲੋਕਾਂ ਦੀ ਆਪਸੇ ਲੜਾਈ ਖਤਮ ਹੋ ਜਾਣੀ, ਭਰਾਵਾਂ ਦੀ ਭਰਾਵਾਂ ਨਾਲ ਵੰਡ ਖਤਮ ਹੋ ਜਾਣੀ ਹੈ, ਗਵਾਂਢੀ ਦੀ ਗਵਾਂਢੀ ਨਾਲ ਥਾਂ ਦੀ ਵੰਡ ਖਤਮ ਹੋ ਜਾਣੀ ਹੈ। ਤੇ ਸਾਧ ਸੰਗਤ, ਉਹਨਾਂ ਦਾ ਕੰਮ ਇਹੋ ਹੁੰਦਾ ਸੀ ਅਕਾਲੀਆਂ ਕਾਂਗਰਸੀਆਂ ਦਾ, ਇਹਨਾਂ ਦੇ ਧੜੇ ਬਣਾ ਛੱਡੋ, ਇਹਨਾਂ ਦੀ ਆਪਸੇ ਲੜਾਈ ਕਰਾ ਛੱਡੋ, ਇਹ ਲੜਦੇ ਰਹਿਣ ਤੇ ਸਾਡੇ ਕੋਲ ਆਉਂਦੇ ਰਹਿਣ। ਕਿਸੇ ਨੂੰ ਪੁਲਿਸ ਪਵਾ ਦਈਏ, ਕਿਸੇ ਦੀ ਪੁਲਿਸ ਡਕਾ ਦਈਏ, ਕਿਸੇ ਨੂੰ ਫੜਾ ਦਈਏ, ਕਿਸੇ ਨੂੰ ਛਡਾ ਲਈਏ ਤੇ ਵੋਟਾਂ ਲੈਂਦੇ ਰਹੀਏ। ਸਾਧ ਸੰਗਤ, ਸਿਰਫ ਇਹ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਰਹੇ।